ਆਏ ਸਾਨੂੰ ਬਹੁਤ ਭਰੋਸਾ ਦੇ ਕੇ ਗਏ ਜੀ, ਕਹਿੰਦੇ ਕਿ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਇੱਕ ਹੋਰ ਭਰੋਸਾ ਦੇ ਕੇ ਗਏ ਕਿ ਤੁਹਾਨੂੰ ਆਪਾਂ ਜੌਬ ਵੀ ਲਵਾਵਾਂਗੇ।
ਕਦੋਂ ਭਾਜੀ ਤੁਸੀਂ ਗਏ ਸੀ ਵਿਦੇਸ਼, ਕਿਹੜੇ ਹਾਲਾਤਾਂ 'ਚ ਗਏ ਸੀ, ਕਿਸ
ਮੈਂ 8ਵੇਂ ਮਹੀਨੇ ਗਿਆ।
ਠੀਕ ਹੈ।
ਹਾਂਜੀ।
ਕਿਹੜੇ ਏਜੰਟ ਵੱਲੋਂ ਗਏ ਸੀ?
ਏਜੰਟ ਇੱਥੋਂ ਸਤਨਾਮ ਹੈ।
ਕਿੰਨੇ ਪੈਸੇ ਦਿੱਤੇ ਉਹਨੂੰ?
ਉਹਨੂੰ ਦਿੱਤਾ 60 ਸੀ ਤੇ 5 ਉਹਨੇ ਵਾਪਸ ਮੋੜਤਾ ਸੀ, ਹੁਣ 55 ਰਹਿ ਗਏ।
ਫਿਰ ਕਿੰਨਾ ਹਾਲਾਤਾਂ ਦੇ ਵਿੱਚ ਗਏ ਸੀ ਵੀ ਰਸਤੇ 'ਚ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਬਹੁਤ ਬੁਰੇ ਸੀ। ਆਏ ਸਾਨੂੰ ਬਹੁਤ ਭਰੋਸਾ ਦੇ ਕੇ ਗਏ ਜੀ, ਕਹਿੰਦੇ ਕਿ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਇੱਕ ਹੋਰ ਭਰੋਸਾ ਦੇ ਕੇ ਗਏ ਕਿ ਤੁਹਾਨੂੰ ਆਪਾਂ ਜੌਬ ਵੀ ਲਵਾਵਾਂਗੇ।
ਕਦੋਂ ਭਾਜੀ ਤੁਸੀਂ ਗਏ ਸੀ ਵਿਦੇਸ਼, ਕਿਹੜੇ ਹਾਲਾਤਾਂ 'ਚ ਗਏ ਸੀ, ਕਿਸ
ਮੈਂ 8ਵੇਂ ਮਹੀਨੇ ਗਿਆ।
ਠੀਕ ਹੈ।
ਹਾਂਜੀ।
ਕਿਹੜੇ ਏਜੰਟ ਵੱਲੋਂ ਗਏ ਸੀ?
ਏਜੰਟ ਇੱਥੋਂ ਸਤਨਾਮ ਹੈ।
ਕਿੰਨੇ ਪੈਸੇ ਦਿੱਤੇ ਉਹਨੂੰ?
ਉਹਨੂੰ ਦਿੱਤਾ 60 ਸੀ ਤੇ 5 ਉਹਨੇ ਵਾਪਸ ਮੋੜਤਾ ਸੀ, ਹੁਣ 55 ਰਹਿ ਗਏ।
ਫਿਰ ਕਿੰਨਾ ਹਾਲਾਤਾਂ ਦੇ ਵਿੱਚ ਗਏ ਸੀ ਵੀ ਰਸਤੇ 'ਚ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਬਹੁਤ ਬੁਰੇ ਸੀ। ਆਏ ਸਾਨੂੰ ਬਹੁਤ ਭਰੋਸਾ ਦੇ ਕੇ ਗਏ ਜੀ, ਕਹਿੰਦੇ ਕਿ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਇੱਕ ਹੋਰ ਭਰੋਸਾ ਦੇ ਕੇ ਗਏ ਕਿ ਤੁਹਾਨੂੰ ਆਪਾਂ ਜੌਬ ਵੀ ਲਵਾਵਾਂਗੇ।
ਕਦੋਂ ਭਾਜੀ ਤੁਸੀਂ ਗਏ ਸੀ ਵਿਦੇਸ਼, ਕਿਹੜੇ ਹਾਲਾਤਾਂ 'ਚ ਗਏ ਸੀ, ਕਿਸ
ਮੈਂ 8ਵੇਂ ਮਹੀਨੇ ਗਿਆ।
ਠੀਕ ਹੈ।
ਹਾਂਜੀ।
ਕਿਹੜੇ ਏਜੰਟ ਵੱਲੋਂ ਗਏ ਸੀ?
ਏਜੰਟ ਇੱਥੋਂ ਸਤਨਾਮ ਹੈ।
ਕਿੰਨੇ ਪੈਸੇ ਦਿੱਤੇ ਉਹਨੂੰ?
ਉਹਨੂੰ ਦਿੱਤਾ 60 ਸੀ ਤੇ 5 ਉਹਨੇ ਵਾਪਸ ਮੋੜਤਾ ਸੀ, ਹੁਣ 55 ਰਹਿ ਗਏ।
ਫਿਰ ਕਿੰਨਾ ਹਾਲਾਤਾਂ ਦੇ ਵਿੱਚ ਗਏ ਸੀ ਵੀ ਰਸਤੇ 'ਚ ਕਿਸ ਤਰ੍ਹਾਂ ਦੇ ਹਾਲਾਤ?
ਹਾਲਾਤ ਬਹੁਤ ਬੁਰੇ ਸੀ।